ਜਦੋਂ ਅਸੀਂ ਇਸ ਸਰੀਰ 'ਚ ਪ੍ਰਵੇਸ਼ ਹੋ ਗਏ, ਜਿਵੇਂ ਆਪਾਂ ਇਹ ਕਮਰੇ 'ਚ ਪ੍ਰਵੇਸ਼ ਹੋਏ ਤੇ ਇਹਨੂੰ ਛੱਡਣਾ ਵੀ ਹੈ, ਇਸੇ ਤਰ੍ਹਾਂ ਦੇਹ ਤੋਂ ਵਿਦੇਹ ਹੋਣਾ ਹੈ। ਲੇਕਿਨ ਇਹਦੇ 'ਚ ਇਹ ਹੈ ਵੀ ਜਿਵੇਂ ਹੁਣ ਗੁਰੂ ਨਾਨਕ ਦੇਵ ਜੀ ਬੜੀ ਦੂਰ ਤੱਕ ਗਏ, ਉਹਨਾਂ ਨੇ ਸਾਨੂੰ ਜਪਜੀ ਸਾਹਿਬ ਦੀ ਬਾਣੀ ਵਿੱਚ ਦੱਸਤਾ ਵੀ ਧਰਤੀ ਹੋਰ ਪਰੇ ਹੋਰ ਹੋਰ ਤਿਸ ਤੇ ਭਾਰ ਤਲੇ ਕਵਣ ਜੋਰ, ਹਨਾ। ਉਹਨਾਂ ਨੇ ਬੜੀ ਦੂਰ ਤੱਕ ਖੰਡਾਂ ਬ੍ਰਹਮੰਡਾਂ ਤੱਕ ਸਾਨੂੰ ਸਾਰਾ ਭੇਦ ਦਿੱਤਾ। ਇਸੇ ਤਰ੍ਹਾਂ ਜਿਹੜਾ ਕੋਈ ਵੀ ਗੁਰਮੁਖ ਹੈ, ਜਦੋਂ ਅਸੀਂ ਅਭਿਆਸ ਕਰਦੇ ਹਾਂ, ਸਰੀਰ ਤੋਂ ਵੱਖ ਹੋ ਸਕਦੇ ਹਾਂ, ਲੇਕਿਨ ਉਹ ਜਿਹੜਾ ਸਾਡਾ ਗੁਰੂ ਹੈ, ਟੀਚਰ ਹੈ ਸਾਡਾ, ਉਹ ਸਾਨੂੰ ਇਹ ਸਮਝਾਉਂਦਾ ਵੀ ਪੁੱਤ, ਜਿੰਨਾ ਚਿਰ ਤੁਹਾਡਾ ਮਨ ਜਾਗ ਨਹੀਂ ਪੈਂਦਾ, ਤੁਸੀਂ ਸੱਚ ਨੂੰ ਮਿਲ ਨਹੀਂ ਲੈਂਦੇ, ਅੰਦਰ ਪ੍ਰਕਾਸ਼ ਹੋ ਨਹੀਂ ਜਾਂਦਾ, ਓਨਾ ਚਿਰ ਤੁਸੀਂ ਜੇ ਸਰੀਰ ਤੋਂ ਮਨ ਬਾਹਰ ਵੀ ਜਾਏ ਤੇ ਅੱਖਾਂ ਖੋਲੋ। ਫਿਰ ਸਾਨੂੰ ਜਦੋਂ ਪ੍ਰਕਾਸ਼ ਹੋ ਜਾਂਦਾ, ਫਿਰ ਸਤਿਗੁਰ ਜਿਹੜਾ ਹੈ ਸਾਨੂੰ ਉਹ ਸਿਖਾਉਂਦਾ ਹੈ ਵੀ ਅਸੀਂ ਇਸ ਸਰੀਰ ਦੇ ਵਿੱਚੋਂ ਕਿਵੇਂ ਪਾਸੇ ਜਾਣਾ ਹੈ ਤੇ ਕਿਵੇਂ ਵਾਪਸ ਆਉਣਾ ਹੈ। ਜਿਵੇਂ ਕਿ ਇੱਕ ਮਾਤਾ ਹੈ, ਉਹ ਬੱਚੇ ਨੂੰ ਘਰੇ ਖਿਲਾਉਂਦੀ ਹੈ, ਘਰ ਦੇ ਦਾ ਸਾਜੋ ਸਮਾਨ ਦਾ ਭੇਤ ਦਿੰਦੀ ਹੈ, ਖਵਾਉਂਦੀ ਪਿਆਉਂਦੀ ਹੈ। ਪਿਤਾ ਉਸ ਨੂੰ ਬਾਹਰ ਲੈ ਕੇ ਜਾਂਦਾ, ਉਂਗਲ ਫੜ ਕੇ ਤੋਰਦਾ ਹੈ, ਬਾਹਰ ਦਾ ਭੇਤ ਦਿੰਦਾ ਵੀ ਦੇਖ ਪੁੱਤ, ਆਪਣਾ ਖੇਤ ਹੈ, ਆਪਣਾ ਆਹ ਹੈ। ਇਸੇ ਤਰ੍ਹਾਂ ਜਿਹੜਾ ਸਤਿਗੁਰ ਹੈ ਉਹ ਫਿਰ ਸਾਨੂੰ ਇਹ ਸੁੰਨ ਮੰਡਲ ਦੇ ਵਿੱਚ ਚੱਲਣਾ ਸਿਖਾਉਂਦਾ ਹੈ, ਇੱਥੋਂ ਦਾ ਭੇਤ ਦਿੰਦਾ ਹੈ, ਜਿਵੇਂ ਕਿ ਦਸਵੇਂ ਪਾਤਸ਼ਾਹ ਨੇ ਉਹ ਸਿਖਾਇਆ। ਤੇ ਫਿਰ ਉਹਨਾਂ ਗੁਰਮੁਖਾਂ ਨੇ ਜਿਹੜਾ ਉਹ ਖੇਲ ਵੀ ਖੇਲਣਾ ਸ਼ੁਰੂ ਕੀਤਾ, ਉਸ ਸਮੇਂ ਦੇ ਵਿੱਚ ਖੇਲਿਆ। ਇਸ ਤਰ੍ਹਾਂ ਜੀ।